ਗੁਰੂ ਅਰਜਨ ਦੇਵ ਜੀ ਦਾ ਜਨਮ 15 ਅਪ੍ਰੈਲ ਨੂੰ ਗੋਇੰਦਵਾਲ ਸਾਹਿਬ ਵਿਖੇ ਹੋਇਆ। ਉਹਨਾਂ ਦੀ ਮਾਤਾ ਜੀ ਦਾ ਨਾਮ ਬੀਬੀ ਪਾਨੀ ਅਤੇ ਪਿਤਾ ਜੀ ਦਾ ਸ੍ਰੀ ਗੁਰੂ ਰਾਮਦਾਸ ਜੀ ਸਨ। ਬੀਬੀ ਪਾਨੀ ਕਿਉਂਕਿ ਗੁਰੂ ਅਮਰਦਾਸ ਜੀ ਦੀ ਸੁਪੁੱਤਰੀ ਸੀ ਇਸ ਲਈ ਉਹ ਉਹਨਾਂ ਦੇ ਨਾਨਾ ਜੀ ਲੱਗਦੇ ਸਨ। ਉਸ ਸਮੇਂ ਗੁਰੂ ਰਾਮਦਾਸ ਜੀ ਹਾਲੇ ਗੁਰੂ ਨਹੀਂ ਸਨ ਬਣੇ ਅਤੇ ਗੁਰੂ ਅਮਰਦਾਸ ਜੀ ਦੀ ਸੇਵਾ ਹੀ ਕਰਦੇ ਸਨ। ਜਦ ਗੁਰੂ ਅਮਰਦਾਸ ਜੀ ਨੂੰ ਇਹ ਪਤਾ ਲੱਗਾ ਕਿ ਉਹਨਾਂ ਦੀ ਪੁੱਤਰੀ ਤੇ ਘਰ ਤੀਜੇ ਪੁੱਤਰ ਨੇ ਜਨਮ ਲਿੱਤਾ ਹੈ ਤਾਂ ਉਹ ਆਪਣੇ ਦੋਤਰੇ ਨੂੰ ਵੇਖਣ ਲਈ ਗਏ ਪਹਿਲੀ ਨਜ਼ਰ ਹੀ ਵੇਖਦੀ ਉਹਨਾਂ ਕਹਿ ਦਿੱਤਾ ਇਹ ਭਾਰੀ ਪੁਰਸ਼ ਬਣੇਗਾ ਗੁਰੂ ਅਮਰਦਾਸ ਜੀ ਆਪਣੇ ਇਸ ਦੋਤਰੇ ਨੂੰ ਬਹੁਤ ਪਿਆਰ ਕਰਦੇ ਸਨ ਇਸ ਲਈ ਗੁਰੂ ਅਰਜਨ ਦੇਵ ਜੀ ਉਹਨਾਂ पास ਜਾਣ ਲਈ ਉਤਾਵਲੇ ਰਹਿੰਦੇ ਸਨ ਉਹ ਆਮ ਤੌਰ ਉੱਤੇ ਗੁਰੂ ਘਰ ਵਿੱਚ ਆ ਕੇ ਹੀ ਖੇਡਦੇ ਸਨ ਇੱਕ ਵਾਰ ਜਦੋਂ ਖੇਡ ਰਹੇ ਸਨ ਤਾਂ ਉਹਨਾਂ ਦੀ ਗੇਂਦ ਰਿੱਢਦੀ ਹੋਈ ਗੁਰੂ ਅਮਰਦਾਸ ਜੀ ਦੇ ਪਲੰਘ ਹੇਠਾਂ ਚਲੀ ਗਈ ਗੁਰੂ ਜੀ ਉਸ ਵੇਲੇ ਆਰਾਮ ਕਰ ਰਹੇ ਸਨ ਜਦ ਗੁਰੂ ਅਰਜਨ ਦੇਵ ਜੀ ਗੀਂਦ ਲੈਣ ਵਾਸਤੇ ਪਲੰਘ ਢਿੱਗ ਗਏ ਤਾਂ ਪਲੰਘ ਹੀ ਉੱਚਾ ਚੁੱਕਿਆ ਗਿਆ ਅਤੇ ਗੁਰੂ ਜੀ ਦੀ ਨੀਂਦ ਖੁੱਲ ਗਈ ਮੰਜੀ ਹਿਲਦੀ ਵੇਖ ਕੇ ਉਹਨਾਂ ਸਹਿਜ ਸੁਭਾ ਆਖਿਆ ਇਹ ਕਿਹੜਾ ਵੱਡਾ ਪੁਰਖ ਹੈ ਭਾਰੀ ਜਿਸ ਮੰਜੀ ਹਿਲਾਈ ਸਾਡੀ ਸਾਰੀ ਜਦ ਗੁਰੂ ਜੀ ਇਹ ਬਚਨ ਕਰ ਰਹੇ ਸਨ ਤਾਂ ਉਹਨਾਂ ਦੀ ਜ਼ਪੁੱਤਰੀ ਬੀਬੀ ਭਾਨੀ ਵੀ ਉੱਥੇ ਉੱਜ ਗਈ ਉਹ ਕਹਿਣ ਲੱਗੀ ਇਹ ਤੁਹਾਡਾ ਦੋਤਾ ਜੀ ਦੋਤਾ ਜਦ ਗੁਰੂ ਜੀ ਇਹ ਸ਼ਬਦ ਸੁਨੇ ਤਾਂ ਫਿਰ ਬੋਲੇ ਦੋਤਾ ਬਾਣੀ ਦਾ ਬੋਤਾ ਫਿਰ ਉਹਨਾ ਗੁਰੂ ਅਰਜਨ ਦੇਵ ਜੀ ਨੂੰ ਆਪਣੇ ਪਾਸ ਬੁਲਾ ਕੇ ਆਪਣੀ ਛਾਤੀ ਨਾਲ ਲਾ ਲਿਆ ਤੇ ਕਹਿਣ ਲੱਗੇ ਅੱਜ ਤੂੰ ਸਾਡੇ ਪਾਸ ਪੜ੍ਹਨੇ ਆਇਆ ਕਰ ਅਸੀਂ ਤੈਨੂੰ ਪੰਜਾਬੀ ਅਤੇ ਗੁਰਬਾਣੀ ਪੜ੍ਹਾਵਾਂਗੇ ਰਾਗ ਵਿਦਿਆ ਸਿਖਾਵਾਂਗੇ ਉਹਨਾ ਬਿੱਦੀ ਪਾਨੀ ਨੂੰ ਵੀ ਹਦਾਇਤ ਕਰ ਦਿੱਤੀ ਕਿ ਉਹ ਬੱਚੇ ਨੂੰ ਲੈ ਕੇ ਰੋਜ਼ ਉਹਨਾਂ ਪਾਸ ਆਇਆ ਕਰੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ